ਵੀਰੋ, ਬੇਨਤੀ ਇਹ ਆ ਵੀ ਜਿਹੜੀ ਪੂਲੇ ਕਾਂਡ ਤੇ ਇੱਕ ਮਸੰਦ film ਤਿਆਰ ਹੋਈ ਆ ਤੇ ਬਿਲਕੁਲ ਉਹਦੇ ਵਿਰੋਧ ਦੇ ਵਿੱਚ ਅਸੀਂ ਦੋਵੇਂ ਭਰਾ, ਕਿਉਂਕਿ ਉਹ film ਜਿਹੜੀ ਆ 11 ਤਰੀਕ ਨੂੰ ਲੱਗਣੀ ਆ ਤੇ ਉਹ ਬਿਲਕੁਲ ਜਿਹੜੀ ਸਿਨੇਮੇ ਘਰ ਦੇ ਵਿੱਚ ਨਾ ਲੱਗੀ ਜਾਵੇ।
ਸਾਡੇ ਕੋਲੋਂ ਕਿਸੇ ਨੇ ਨਹੀਂ ਕੁਝ ਪੁੱਛਿਆ, ਸਾਡੇ ਕੋਲੋਂ ਕੋਈ ਜਾਣਨ ਦੀ ਕੋਸ਼ਿਸ਼ ਨਹੀਂ। ਸਾਰੀ ਕਹਾਣੀ ਦਾ ਤੇ ਸਾਨੂੰ ਹੀ ਪਤਾ ਸੀ ਨਾ। ਤੇ ਬਸ ਆਪਣੀ ਮਨ ਘੜਤ ਜੋ ਮਨ 'ਚ ਆਇਆ ਉੱਦਾਂ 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 ਕਰਕੇ ਜੋ ਸੁਣੀਆਂ ਸੁਣਾਈਆਂ ਗੱਲਾਂ, ਉਹਨਾਂ ਦੇ ਹਿਸਾਬ ਨਾਲ film ਤਿਆਰ ਕਰ ਦਿੱਤੀ ਇਹਨਾਂ ਨੇ।
ਨਮਸਕਾਰ, ਮੈਂ ਹਾਂ ਆਰਤੀ, SMZ news ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਪੂਲਾ nihang ਇਹ ਬੇਹੱਦ ਚਰਚਿਤ ਨਾਮ ਹੈ ਅਤੇ ਇਹ ਨਾਮ ਇਸ ਕਰਕੇ ਵੀ ਚਰਚਿਤ ਹੈ ਕਿਉਂਕਿ ਪੂਲਾ nihang ਦੇ ਵੱਲੋਂ ਛੋਟੇ-ਛੋਟੇ ਬੱਚਿਆਂ ਦੇ ਚਿਹਰੇ ਤੇ ਗੋਲੀਆਂ ਮਾਰੀਆਂ ਗਈਆਂ ਸੀ, ਜਿਸ ਨੂੰ ਲੈ ਕੇ ਦੋ ਨੌਜਵਾਨਾਂ ਦੇ ਵੱਲੋਂ ਜੇਲ੍ਹ ਦੇ ਵਿੱਚ ਹੀ ਉਸ ਨੂੰ ਸਾੜ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਸੀਗਾ। ਪਰ ਹੁਣ ਇਸੇ ਕਹਾਣੀ ਦੇ ਉੱਤੇ ਆਧਾਰਿਤ ਆਉਣ ਵਾਲੀ 11 ਨਵੰਬਰ ਨੂੰ ਇੱਕ film ਰਿਲੀਜ਼ ਹੋਣ ਜਾ ਰਹੀ ਹੈ, ਜਿਸ ਨੂੰ ਲੈ ਕੇ film ਰਿਲੀਜ਼ ਹੋਣ ਤੋਂ ਪਹਿਲਾਂ ਹੀ ਡਟ ਕੇ ਇਸ ਦਾ ਵਿਰੋਧ ਕੀਤਾ ਜਾ ਰਿਹਾ ਹੈ, ਉਹ ਵੀ ਦੋ ਨੌਜਵਾਨਾਂ ਦੇ ਵੱਲੋਂ। ਤੇ ਖਾਸ ਗੱਲ ਇਹ ਹੈ ਕਿ ਇਹ ਦੋ ਨੌਜਵਾਨ ਉਹੀ ਨੇ ਜਿਸ ਨੇ ਪੂਲਾ nihang ਨੂੰ ਮੌਤ ਦੇ ਘਾਟ ਉਤਾਰਿਆ ਸੀ, ਜੇਲ੍ਹ ਦੇ ਅੰਦਰ ਹੀ ਸਾੜ ਕੇ ਉਸ ਦੀ ਹੱਤਿਆ ਕੀਤੀ ਗਈ ਸੀ। ਲੇਕਿਨ ਸਭ ਤੋਂ ਵੱਡਾ ਸਵਾਲ ਇਹ ਹੈ ਕਿ ਆਖਿਰ ਪੂਲਾ nihang ਕੌਣ ਹੈ ਅਤੇ ਉਸਨੇ ਛੋਟੇ ਬੱਚਿਆਂ ਦੇ ਚਿਹਰਿਆਂ ਤੇ ਗੋਲੀ ਕਿਉਂ ਮਾਰੀ ਸੀ? ਕੀ ਹੈ ਇਸ ਕਹਾਣੀ ਦੇ ਪਿੱਛੇ ਪੂਰਾ ਰਾਜ਼ ਤੇ ਇਸ film ਦੇ ਵਿੱਚ ਵੀ ਇਹੋ ਜਿਹਾ ਕੀ ਹੈਗਾ ਕਿ ਉਹ ਦੋ ਨੌਜਵਾਨਾਂ ਦੇ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ, film ਰਿਲੀਜ਼ ਹੋਣ ਤੋਂ ਪਹਿਲਾਂ ਹੀ ਵਿਰੋਧ ਕੀਤਾ ਜਾ ਰਿਹਾ ਹੈ? ਤੇ ਕੀ ਹੈ ਪੂਰਾ ਮਾਮਲਾ, ਕੀ ਕਨਸੈਪਟ ਹੈਗਾ, ਤੁਹਾਨੂੰ ਦੱਸਦੇ ਹਾਂ ਵਿਸਤਾਰ ਦੇ ਨਾਲ।
ਤੇ ਸੋ ਵੀਰਿਓ, ਬਾਕੀ ਇਹ ਆ ਵੀ 2008 ਚ ਜੀਤ ਸਿੰਘ ਪੂਲਾ nihang, ਉਸ ਕੇਸ ਦੇ ਵਿੱਚ ਸਾਡਾ ਨਾਮ ਨਾਮਜ਼ਦ ਹੋਇਆ ਸੀ ਸਰਦਾਰ ਨਵਤੇਜ ਸਿੰਘ ਗੱਗੂ ਤੇ ਹਰਚੰਦ ਸਿੰਘ ਪਿੰਡ ਮਾੜੀ ਕੰਬੋਕੇ। ਵੀਰੋ, ਬੇਨਤੀ ਇਹ ਆ ਵੀ ਜਿਹੜੀ ਪੂਲੇ ਕਾਂਡ ਤੇ ਇੱਕ ਮਸੰਦ film ਤਿਆਰ ਹੋਈ ਆ ਤੇ ਬਿਲਕੁਲ ਉਹਦੇ ਵਿਰੋਧ ਦੇ ਵਿੱਚ ਅਸੀਂ ਦੋਵੇਂ ਭਰਾ, ਕਿਉਂਕਿ ਉਹ film ਜਿਹੜੀ ਆ 11 ਤਰੀਕ ਨੂੰ ਲੱਗਣੀ ਆ ਤੇ ਉਹ ਬਿਲਕੁਲ ਜਿਹੜੀ ਸਿਨੇਮੇ ਘਰ ਦੇ ਵਿੱਚ ਨਾ ਲੱਗੀ ਜਾਵੇ। ਤੇ ਅਸੀਂ ਰੋਕ ਹਾਈ ਕੋਰਟ ਵੀ ਜਾ ਰਹੇ ਆ ਤੇ ਹਾਈ ਕੋਰਟ ਦੇ ਵਿੱਚ ਵੀ ਜਾ ਕੇ ਥੋੜ੍ਹੇ ਦਿਹਾੜੀ ਡੰਗ ਦੇ ਵਿੱਚ ਵਿੱਚ ਉੱਤੇ ਰੋਕ ਲਵਾਈ ਜਾਏਗੀ। ਤੇ ਸਾਰੇ ਵੀਰਾਂ ਨੂੰ ਮੇਰੀ ਇਹ ਹੱਥ ਜੋੜ ਕੇ ਬੇਨਤੀ ਆ ਵੀ ਵੱਧ ਤੋਂ ਵੱਧ ਸਾਡਾ ਸਾਥ ਦਿਓ। ਜਿਹੜੀ ਇਹ 11 ਤਰੀਕ ਨੂੰ film ਲੱਗਣੀ ਆ ਮਸੰਦ, ਤੇ ਇਹ ਸਿਨੇਮੇ ਘਰਾਂ ਦੇ ਵਿੱਚ ਜਾਂ ਉਹ ਲੁਧਿਆਣੇ ਜਾਂ ਉਹ ਅੰਮ੍ਰਿਤਸਰ ਇਹ ਨਾ ਲੱਗੇ ਤੇ ਵੱਧ ਤੋਂ ਵੱਧ ਸਾਡਾ ਜਿਹੜਾ ਉਹ ਸਾਥ ਦਿਓ। ਤੇ ਕਿਉਂਕਿ ਇਹ ਜਿਹੜੀ ਮਸੰਦ film ਆ, ਇਹ ਤੋੜ ਮੜੋੜ ਕੇ ਉਹਨਾਂ ਨੇ ਬਣਾਈ ਆ। ਇੱਕ ਕਹਾਣੀ ਜਿਹੜੀ ਆ ਉਹ ਪੂਲੇ ਵਾਲੀ ਵਿਖਾਈ ਗਈ ਆ, ਭਾਵੇਂ ਨਾਂ ਉਹਨਾਂ ਦੇ ਚੇਂਜ ਕੀਤੇ ਆ। ਤੇ ਕਿਉਂਕਿ ਪੰਜਾਬ ਦੇ ਵਿੱਚ, ਸਾਰੇ ਵਰਲਡ ਦੇ ਵਿੱਚ ਇਹੋ ਜਿਹਾ ਕੰਮ ਜੇਲ੍ਹ ਦੇ ਵਿੱਚ ਨਾ ਕੋਈ ਹੋਇਆ ਸੀ।
ਤੇ ਨਾ ਕੋਈ ਹੋਣਾ ਹਾਲੀ। ਤੇ ਬਾਕੀ ਇਹ ਆ ਵੀ ਬੜੀ ਤੋੜ ਮਰੋੜ ਕੇ ਉਹ ਜਿਹੜੀ ਚੀਜ਼ ਉਹ ਪੇਸ਼ ਕੀਤੀ ਗਈ ਆ। ਤੇ ਬਾਕੀ ਵੱਧ ਤੋਂ ਵੱਧ ਸਾਡਾ ਸਾਥ ਦਿਓ। ਤੇ ਇਹ ਆ ਵੀ 11 ਤਰੀਕ ਨੂੰ ਜਿਹੜੀ ਉਹ ਲੱਗਣੀ film, ਤੋਂ ਆਪਾਂ ਸਿਨੇਮੇ ਘਰਾਂ ਦੇ ਵਿੱਚ ਬਿਲਕੁਲ ਲੱਗਣ ਨਹੀਂ ਦੇਣੀ। ਤੇ ਹਾਈ ਕੋਰਟ ਵੀ ਅਸੀਂ ਜਿਹੜਾ ਉਹਦਾ ਦਰਵਾਜ਼ਾ ਜਾ ਕੇ ਹਾਈ ਕੋਰਟ ਦਾ ਖੜਕਾਵਾਂਗੇ।
ਅੱਜ ਜਿਹੜਾ ਇੱਕ ਮੁੱਦਾ ਬੜਾ ਗੰਭੀਰ ਸਾਹਮਣੇ ਆਇਆ ਹੈ ਕਿ 2008 ਦੇ ਵਿੱਚ ਗੁਮਟਾਲਾ ਜੇਲ੍ਹ ਦੇ ਵਿੱਚ nihang ਅਜੀਤ ਸਿੰਘ ਪੂਲੇ ਨੂੰ ਅੱਗ ਲਗਾ ਕੇ ਜੀਂਦੇ ਨੂੰ ਜਲਾ ਦਿੱਤਾ ਗਿਆ ਸੀਗਾ ਔਰ ਉਸ ਕੇਸ ਦੇ ਵਿੱਚ ਸਾਡੇ ਨਾਮ ਨਾਮਜ਼ਦ ਹੋਏ ਸਨ, ਮੇਰਾ ਨਵਤੇਜ ਸਿੰਘ, ਦੂਸਰਾ ਹਰਚੰਦ ਸਿੰਘ, ਹਰਪ੍ਰੀਤ ਸਿੰਘ ਔਰ ਤਿੰਨ ਚਾਰ ਨਾਮ ਹੋਰ ਸੀਗੇ, ਉਹ ਬਾਅਦ ਵਿੱਚ ਨਿਕਲ ਗਏ ਸੀਗੇ। ਉਸ ਵਾਕਿਆ ਦੇ ਉੱਤੇ, ਉਸ ਕਾਂਡ ਉੱਪਰ ਸਾਨੂੰ ਪਤਾ ਲੱਗਾ ਹੈ ਕਿ ਕੋਈ ਪਿਕਚਰ ਬਣ ਰਹੀ ਹੈ। ਔਰ ਜਦੋਂ ਉਸ ਪਿਕਚਰ ਨੂੰ ਸਾਨੂੰ ਅਚਾਨਕ ਪਤਾ ਲੱਗਾ ਕਿ ਉਹ ਪਿਕਚਰ ਬਣ ਕੇ ਤਿਆਰ ਵੀ ਹੋ ਗਈ ਆ, ਸਾਡੇ ਕੋਲੋਂ ਕਿਸੇ ਨੇ ਨਹੀਂ ਕੁਝ ਪੁੱਛਿਆ, ਸਾਡੇ ਕੋਲੋਂ ਕੋਈ ਜਾਣਨ ਦੀ ਕੋਸ਼ਿਸ਼ ਨਹੀਂ। ਸਾਰੀ ਕਹਾਣੀ ਦਾ ਤੇ ਸਾਨੂੰ ਹੀ ਪਤਾ ਸੀ ਨਾ ਕਿ ਕਿੱਦਾਂ ਕਿੱਦਾਂ ਅੰਦਰ ਹੋਇਆ, ਕੀ ਕੀ ਅੰਦਰ ਹੋਇਆ, ਉਹ ਸਾਡੇ ਕੋਲ ਕਿਸੇ ਨੇ ਨਹੀਂ ਪੁੱਛਿਆ। ਤੇ ਬਸ ਆਪਣੀ ਮਨ ਘੜਤ ਜੋ ਮਨ 'ਚ ਆਇਆ ਉੱਦਾਂ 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 ਕਰਕੇ ਜੋ ਸੁਣੀਆਂ ਸੁਣਾਈਆਂ ਗੱਲਾਂ ਉਹਨਾਂ ਦੇ ਹਿਸਾਬ ਨਾਲ film ਤਿਆਰ ਕਰ ਦਿੱਤੀ ਇਹਨਾਂ ਨੇ, ਜਿਹਦਾ ਨਾਂ ਕੋਈ ਇਹਨਾਂ ਨੇ ਮਸੰਦ ਵਗੈਰਾ ਰੱਖਿਆ ਹੈ। ਔਰ ਇਹਦੇ ਵਿੱਚ ਪ੍ਰੋਡਿਊਸਰ ਆ ਕੋਈ ਵਿਨੇ ਜਿੰਦਲ ਔਰ ਵਿਕਰਾਂਤ ਸਿੱਧੂ ਆ ਕੋਈ, ਜਿਹੜੇ ਇਹ ਕਰ ਰਹੇ ਨੇ। ਪਰ ਇਹ ਬਹੁਤ ਹੀ ਇਹਨਾਂ ਨੇ ਘਟੀਆ ਹਰਕਤ ਕੀਤੀ ਆ ਕਿ ਮਤਲਬ ਤੁਸੀਂ ਜਿਨ੍ਹਾਂ ਬੰਦਿਆਂ ਦੀ ਸਟੋਰੀ ਆ, ਤੁਸੀਂ ਉਹਨਾਂ ਕੋਲ ਪੁੱਛਗਿੱਛ ਨਹੀਂ ਕੀਤੀ ਜਾ ਕੇ ਉਹਨਾਂ ਨੂੰ ਦਿਖਾਓ। ਲੋਕੀ ਤਾਂ ਮੰਨ ਲਓ 20 ਮਿੰਟ ਦੀ ਪਿਕਚਰ ਬਣ ਜੇ ਤੇ ਫਿਰ ਉਹਨਾਂ ਨੂੰ ਦਿਖਾਈ ਜਾਂਦੀ ਆ ਕਿ ਆਹ ਦੇਖੋ 20 ਮਿੰਟ ਦੀ ਪਿਕਚਰ ਬਣ ਗਈ, ਤੁਹਾਡੇ ਹਿਸਾਬ ਨਾਲ ਠੀਕ ਹੈ ਨਾ, ਸਾਰਾ ਕੁਝ ਠੀਕ ਚੱਲ ਰਿਹਾ। ਕਿਉਂਕਿ ਅਸੀਂ ਵੀ ਇਹ ਚਾਹੁੰਦੇ ਹਾਂ ਕਿ ਅਗਰ ਉਹ ਮੈਟਰ ਤੇ ਪਿਕਚਰ ਬਣੇ ਤੇ ਬਿਲਕੁਲ ਓਰੀਜਨਲ ਔਰ ਸਾਰਾ ਕੁਝ ਰਿਐਲਿਟੀ ਦੇ ਤੌਰ ਤੇ ਲੋਕਾਂ ਸਾਹਮਣੇ ਆਏ, ਸੱਚਾਈ ਸਾਹਮਣੇ ਆਏ। ਪਰ ਸਾਨੂੰ 3 ਸਾਲਾਂ 'ਚ ਕੋਈ ਮਿਲਿਆ ਨਹੀਂ। 3 ਸਾਲ film ਬਣਦੀ ਨੂੰ ਹੋ ਗਏ ਨੇ, 3 ਸਾਲ ਸਾਨੂੰ ਤਾਂ ਕੋਈ ਮਿਲਿਆ ਨਹੀਂ। ਇਹਦਾ ਮਤਲਬ ਇਹ ਹੈ ਵੀ ਇਹਦੇ ਵਿੱਚ ਜੋ ਵੀ ਇਹਨਾਂ ਨੇ ਮਨ ਘੜਤੀ ਡਾਇਲੌਗ ਮਾਰੇ ਨੇ ਔਰ ਆਪੇ ਹੀ ਜੋ ਸੁਣੀਆਂ ਸੁਣਾਈਆਂ ਗੱਲਾਂ ਵਿੱਚ ਪਾਤੀਆਂ ਨੇ। ਤੇ ਦੂਜੀ ਗੱਲ ਇਹ ਹੈ ਕਿ ਪ੍ਰੋਪਰ ਇਹ ਡੀ ਗ੍ਰੇਡ ਦੀ film ਆ, ਕੋਈ ਇਹਦੇ ਵਿੱਚ ਚੰਗਾ ਕਰੈਕਟਰ ਨਹੀਂ ਗਾ, ਕੋਈ ਹੀਰੋ ਕੋਈ ਵਿਲਨ, ਸਭ ਇਹਨਾਂ ਨੇ ਇਦਾਂ ਹੀ ਇਕੱਠੇ ਕੁੱਠੇ ਕਰਕੇ 20-25 ਜਾਣੇ ਤੇ film ਬਣਾ ਲਈ ਕਿ ਚਲੋ ਕੰਸੈਪਟ ਵੱਡਾ ਵਾ ਤੇ ਚਲੋ ਚਾਰ ਪੈਸੇ ਹੀ ਕਮਾਵਾਂਗੇ। ਤੇ ਹੁਣ ਸਾਨੂੰ ਲੱਗਾ ਪਤਾ ਕਿ ਇਹ ਰਿਲੀਜ਼ ਕਰਨ ਲੱਗੇ ਨੇ, ਕੋਈ 10-12 ਦਿਨਾਂ ਤੱਕ ਇਹਨਾਂ ਨੇ ਰਿਲੀਜ਼ ਕਰਨੀ ਹੈ film. ਪਰ ਆਪਾਂ ਪਹਿਲਾਂ ਹਾਈ ਕੋਰਟ 'ਚ ਜਾਵਾਂਗੇ ਔਰ ਹਾਈ ਕੋਰਟ 'ਚ ਜਾ ਕੇ ਤੇ ਇਹਦੇ ਖਿਲਾਫ ਆਪਾਂ ਇਹਦਾ ਸਟੇ ਲਵਾਂਗੇ। ਔਰ ਦੂਜੀ ਗੱਲ ਹੋਰ ਆ, ਅਜੇ ਸਾਡਾ ਹਾਈ ਕੋਰਟ 'ਚ ਕੇਸ ਚੱਲ ਰਿਹਾ ਹੈ, ਸਾਡਾ ਕੇਸ ਅਜੇ ਕਾਫੀ ਗਰਮਾਇਆ ਹੋਇਆ ਹੈ, ਕੋਈ ਵੀ ਬੰਦਾ ਰਿਟ ਪਾ ਸਕਦਾ ਹਾਈ ਕੋਰਟ 'ਚ ਜਾ ਕੇ। ਸੋ ਇਹ ਕਰਕੇ ਜੇਕਰ ਇਹਨਾਂ ਨੇ ਤੇ ਆਪਣੀ ਆ ਡੀ ਗ੍ਰੇਡ ਦੀ ਫਿਲਮ ਜੋ ਵੀ ਇਹਨਾਂ ਮਨ ਘੜਤ ਇਹਨਾਂ ਦੇ ਮਨ 'ਚ ਗੱਲਾਂ ਗੁੱਲਾਂ ਆਈਆਂ, ਜਿੱਦਾਂ ਫਿਲਮ ਦੇ ਵਿੱਚ ਵਧਾ ਚੜ੍ਹਾ ਕੇ ਬਣਾ ਦਿੰਦੇ ਨੇ, ਤੇ ਇਹਨਾਂ ਨੇ ਤੇ ਆਪਣੀ ਫਿਲਮ ਚਲਾ ਲੈਣੀ ਤੇ ਬਾਅਦ 'ਚ ਸਾਨੂੰ ਕਿੰਨੀ ਤੰਗੀ ਆਉਣੀ ਆ। ਜਿਹੜਾ ਸਾਡਾ ਕੇਸ ਲੱਗਾ ਹਾਈ ਕੋਰਟ 'ਚ, ਲੋਕਾਂ ਦੇ ਵਿੱਚ ਲਾਲਾ ਲਾਲਾ ਹੋ ਜਾਣੀ ਵੀ ਜੇ ਇੰਨਾ ਵੱਡੀ ਫਿਲਮ 'ਚ ਇੰਨਾ ਕੁਝ ਇਹਨਾਂ ਨੇ ਇੰਨਾ ਕੁਝ ਕੀਤਾ ਤੇ ਬਾਹਰ ਕਿਉਂ ਖੜ੍ਹੇ ਨੇ, ਇਹ ਤੇ ਅੰਦਰ ਚਾਹੀਦੇ ਸੀ, ਕਈ ਵਿਰੋਧੀ ਵੀ ਹੁੰਦੇ ਨੇ। ਸੋ ਇਸ ਕਰਕੇ ਪਿਕਚਰ ਆਪਾਂ ਹਰ ਹਾਲਤ ਵਿੱਚ ਬੰਦ ਕਰਾਉਣੀ ਆ। ਔਰ ਦੂਸਰੀ ਜਿਹੜੀ ਸਭ ਤੋਂ ਖਾਸ ਗੱਲ ਆ ਕਿ ਇਹ ਫਿਲਮ ਸਾਡਾ ਕੋਈ ਇੱਦਾਂ ਦਾ ਮੋਟਿਵ ਨਹੀਂ ਕਿ ਅਸੀਂ ਇਹਨਾਂ ਨੂੰ ਇੰਝ ਪ੍ਰੈਸ ਕਾਨਫਰੰਸ ਕਰਕੇ ਤੇ ਇਹਨਾਂ ਨੂੰ ਕਵਾਂਗੇ ਜੀ ਤੁਸੀਂ ਸਾਡੀ ਰਾਇਲਟੀ ਨਹੀਂ ਰੱਖੀ। ਇੱਦਾਂ ਸਾਨੂੰ ਇੱਕ ਵੀ ਚੀਜ਼ ਨਾਲ ਕੋਈ ਨਹੀਂ ਗਾ ਮਤਲਬ, ਚਾਹੇ ਸਾਨੂੰ ਕੋਈ ਕਰੋੜਾਂ ਰੁਪਇਆ ਦੇ ਦੇ, ਪਰ ਮੈਂ ਆਪਣੀ ਚੇਅਰ 'ਤੇ ਬਹਿ ਕੇ ਹੌਸਪੀਟਲ ਦੇ ਥੱਲੇ ਬੈਠਾ ਹਾਂ। ਇਹ ਫਿਲਮ ਡੀ ਗ੍ਰੇਡ ਆ ਔਰ ਡੀ ਗ੍ਰੇਡ ਫਿਲਮ ਜਿਹੜੀ ਆ ਇਹ ਕਦੇ ਵੀ ਪੂਹਲਾ ਕਾਂਡ ਨੂੰ ਐਕਸਪਲੇਨ ਨਹੀਂ ਕਰ ਸਕਦੀ।
ਹਰ ਸਮੱਸਿਆ ਦਾ ਹੱਲ ਕਰਵਾਓ ਫੋਨ ਤੇ। 26 ਸਾਲਾਂ ਤੋਂ ਪੰਜਾਬ ਦੇ ਨੰਬਰ 1 ਤਾਂਤਰਿਕ ਬਾਬਾ ਖਾਨ ਬੰਗਾਲੀ। ਵਸ਼ੀਕਰਨ, ਮੁੱਠ ਕਰਨੀ ਦੇ ਸੁਪਰ ਸਪੈਸ਼ਲਿਸਟ। ਸਮੱਸਿਆ ਚਾਹੇ ਕੋਈ ਵੀ ਹੋਵੇ, ਜਿਵੇਂ ਘਰ 'ਚ ਕਲੇਸ਼, ਨੌਕਰੀ ਕਾਰੋਬਾਰ 'ਚ ਸਮੱਸਿਆ, ਜਾਦੂ ਟੋਨਾ, ਕੀਤਾ ਕਰਾਇਆ, ਪਤੀ ਪਤਨੀ 'ਚ ਕਲੇਸ਼, ਸੌਕਣ ਦੁਸ਼ਮਣ ਤੋਂ ਛੁਟਕਾਰਾ, ਵਿਦੇਸ਼ ਯਾਤਰਾ, ਕੋਰਟ ਕਚਹਿਰੀ, ਲਵ ਮੈਰਿਜ ਪ੍ਰੋਬਲਮ, ਪਿਆਰ ਮੁਹੱਬਤ ਦਾ ਚੱਕਰ ਜਾਂ ਪ੍ਰੇਮੀ ਪ੍ਰੇਮਿਕਾ ਨੂੰ ਵਸ਼ 'ਚ ਕਰਵਾਉਣਾ ਹੋਵੇ, 101% ਪੱਕਾ ਸਮਾਧਾਨ ਕਰਵਾਓ। ਕਿਸੇ ਭੈਣ ਭਰਾ ਦਾ ਕਿਸੇ ਵੀ ਜੋਤਿਸ਼ ਤਾਂਤਰਿਕ ਕੋਲੋਂ ਕੰਮ ਨਾ ਹੋਇਆ ਹੋਵੇ ਤਾਂ ਜ਼ਰੂਰ ਫੋਨ ਕਰੋ। ਬਾਬਾ ਖਾਨ ਬੰਗਾਲੀ, ਮੋਬਾਈਲ ਨੰਬਰ 9878687786।